ਲੋਕ ਸਭਾ ਚੋਣਾਂ ਲਈ ਅਕਾਲੀ ਦਲ ਵੱਲੋਂ ਰਣਜੀਤ ਸਿੰਘ ਢਿੱਲੋ ਜੀ ਨੂੰ ਉਮੀਦਵਾਰ ਚੁਣਿਆ ਗਿਆ ਹੈ। ਕੀ ਸੋਚਦੇ ਹੋ ਭਾਜੀ ਇਹਨਾਂ ਬਾਰੇ?
ਦੇਖੋ, ਬਹੁਤ ਸਰਪ੍ਰਾਈਜ਼ਿੰਗ ਚੋਣ ਹੈਗੀ ਹੈ ਮਨਿੰਦਰ। ਇਹ ਪਹਿਲਾਂ ਜਿਹੜੇ ਨਾਮ ਚੱਲ ਰਹੇ ਸੀ, ਗੋਹਲਵੜੀਆ ਸਾਹਿਬ ਦਾ ਚੱਲ ਰਿਹਾ ਸੀਗਾ ਤੇ ਜਿਹੜੇ ਮਹੇਸ਼ ਇੰਦਰ ਗਰੇਵਾਲ ਹੈਗੇ ਨੇ, ਮਾਡਲ ਟਾਊਨ ਲੁਧਿਆਣਾ ਵਿਖੇ ਰਹਿੰਦੇ ਨੇ, ਉਹਨਾਂ ਦਾ ਵੀ ਨਾਮ ਚੱਲਿਆ ਸੀਗਾ। ਉਸ ਤੋਂ ਇਲਾਵਾ ਪਰਉਪਕਾਰ ਸਿੰਘ ਘੁੰਮਣ, ਜਿਨ੍ਹਾਂ ਨੇ ਦਿਲਰੋਜ਼ ਮਾਮਲੇ ਦੇ ਵਿੱਚ ਬਹੁਤ ਵੱਡੀ ਜਿੱਤ ਹਾਸਲ ਕੀਤੀ ਹੈ, ਉਹਨਾਂ ਦਾ ਨਾਮ ਵੀ ਚੱਲਿਆ ਸੀ ਅਕਾਲੀ ਦਲ ਵੱਲੋਂ। ਲੇਕਿਨ ਇੱਕ ਸਰਪ੍ਰਾਈਜ਼ ਆਏ ਨੇ ਰਣਜੀਤ ਸਿੰਘ ਢਿੱਲੋਂ। ਹਾਲਾਂਕਿ ਐਮਐਲਏ ਰਹਿ ਚੁੱਕੇ ਨੇ ਪਹਿਲੇ, 1997 ਦੇ ਵਿੱਚ ਐਜ਼ ਅ ਕਾਉਂਸਲਰ ਆਏ ਸੀਗੇ ਤੇ ਹੁਣ ਉਹਨਾਂ ਨੂੰ ਜਿਹੜੀ ਉਮੀਦਵਾਰੀ ਦਿੱਤੀ ਗਈ ਹੈ ਐਮਪੀ ਦੀ। ਇਸ ਤੋਂ ਪਹਿਲਾਂ ਲੁਧਿਆਣਾ ਪੂਰਬੀ ਖੇਤਰ ਦੇ ਉਹ ਐਮਐਲਏ ਰਹਿ ਚੁੱਕੇ ਨੇ, ਜਿਹਦੇ ਵਿੱਚ ਉਸ ਤੋਂ ਬਾਅਦ ਸੰਜੇ ਤਲਵਾਰ ਬਣੇ ਸੀਗੇ ਤੇ ਉਹਨਾਂ ਨੂੰ ਸੰਜੇ ਤਲਵਾਰ ਨੇ 2017 ਦੇ ਵਿੱਚ ਹਰਾਇਆ ਸੀ ਤੇ 2022 ਦੇ ਵਿੱਚ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦੇ ਭੋਲਾ ਗਰੇਵਾਲ ਤੋਂ ਹਾਰ ਗਏ ਸੀਗੇ, ਸੰਜੇ ਤਲਵਾਰ ਵੀ ਉਹਨਾਂ ਤੋਂ ਹਾਰ ਗਏ ਸੀਗੇ। ਲੇਕਿਨ 2012 ਤੋਂ ਲੈ ਕੇ 2017 ਦੇ ਵਿੱਚ ਜਦੋਂ ਅਕਾਲੀਆਂ ਦੀ ਸਰਕਾਰ ਸੀਗੀ, ਉਦੋਂ ਰਣਜੀਤ ਸਿੰਘ ਢਿੱਲੋਂ ਐਮਐਲਏ ਸੀਗੇ ਲੁਧਿਆਣਾ ਪੂਰਬੀ ਖੇਤਰ ਤੋਂ ਤੇ ਹੁਣ ਜਿਹੜਾ ਉਹਨਾਂ ਨੂੰ ਚੁਣਿਆ ਗਿਆ ਹੈ, ਇਹ ਡੈਫੀਨਿਟਲੀ ਇੱਕ ਸਰਪ੍ਰਾਈਜ਼ ਹੈਗਾ। ਤਿੰਨ ਚਾਰ ਜਿਹੜੇ ਨਾਮ ਚੱਲ ਰਹੇ ਸੀ, ਉਹਨਾਂ ਦੇ ਵਿੱਚ ਇਹਨਾਂ ਦਾ ਨਾਮ ਨਹੀਂ ਸੀਗਾ, ਲੇਕਿਨ ਹੁਣ ਜਿਹੜਾ ਇਹ ਨਾਮ ਆਇਆ ਹੈ, ਇਹ ਆਖਿਆ ਇਹ ਜਾ ਰਿਹਾ ਕਿ ਮਨਪ੍ਰੀਤ ਸਿੰਘ ਅਯਾਲੀ ਜੀ ਨੇ ਉਹਨਾਂ ਨੂੰ ਕਨਵਿੰਸ ਕੀਤਾ ਤੇ ਪੂਰੀ ਸਪੋਰਟ ਦੇਣ ਦਾ ਜਿਹੜਾ ਵਾਅਦਾ ਉਹਨਾਂ ਨੂੰ ਕੀਤਾ, ਪੂਰੀ ਸਪੋਰਟ ਜਿਹੜੀ ਹੈ, ਉਹਨਾਂ ਦੱਸਿਆ ਕਿ ਫੁੱਲ ਸਪੋਰਟ ਉਹਨਾਂ ਨੂੰ ਮਿਲੇਗੀ। ਤੇ ਹੁਣ ਇਹ ਵੇਖਣਾ ਹੋਵੇਗਾ, ਕਿਉਂਕਿ ਤਿੰਨ ਪਾਰਟੀਆਂ ਨੇ ਆਪਦੇ ਕੈਂਡੀਡੇਟਸ ਅਨਾਉਂਸ ਕਰ ਦਿੱਤੇ ਨੇ। ਆਮ ਆਦਮੀ ਪਾਰਟੀ ਨੇ ਅਸ਼ੋਕ ਪੱਪੀ ਪ੍ਰਾਸ਼ਰ ਜੀ ਨੂੰ ਕਰ ਦਿੱਤਾ ਹੈ, ਭਾਜਪਾ ਦੇ ਵਿੱਚ ਰਵਨੀਤ ਬਿੱਟੂ ਆ ਗਏ ਨੇ, ਜੋ ਕਿ ਪਹਿਲਾਂ ਕਾਂਗਰਸ ਦੇ ਵਿੱਚ ਸੀਗੇ, ਤੇ ਹੁਣ ਜਿਹੜਾ ਰਣਜੀਤ ਸਿੰਘ ਢਿੱਲੋਂ ਨੇ ਅਕਾਲੀ ਸੀਟ ਵਜੋਂ ਜਿਹੜਾ ਹੈ ਇਹਨਾਂ ਨੂੰ ਅਨਾਉਂਸ ਕਰ ਦਿੱਤਾ ਹੈ ਲੁਧਿਆਣੇ ਤੋਂ। ਲੁਧਿਆਣਾ ਜਿਹੜੀ ਵੈਸੇ ਅਗਰ ਆਪਾਂ ਸੀਟ ਦੀ ਜਿਹੜੀ ਗੱਲ ਕਰੀਏ, ਇਸ ਦੇ ਵਿੱਚ ਕਾਫੀ ਡਿਫਰੈਂਟ ਲੋਕੀ ਜਿਹੜੇ ਨੇ ਐਮਪੀ ਬਣੇ ਨੇ ਤੇ ਆਪਾਂ ਐਮਪੀ ਦੀ ਅਗਰ ਸੀਟ ਦੀ ਗੱਲ ਕਰੀਏ, ਹਾਲ ਦੀ ਘੜੀ ਰਵਨੀਤ ਬਿੱਟੂ ਹੈਗੇ ਨੇ, ਉਸ ਤੋਂ ਪਹਿਲਾਂ ਵੀ ਰਵਨੀਤ ਬਿੱਟੂ ਹੀ ਸੀਗੇ ਤੇ ਲੁਧਿਆਣੇ ਦੇ ਵਿੱਚ ਹੋਰ ਵੀ ਜਿਹੜੇ ਨੇ ਕਾਫੀ ਕਾਂਗਰਸ ਦੇ ਐਮਪੀ ਰਹਿ ਚੁੱਕੇ ਨੇ, ਲੇਕਿਨ ਕਾਂਗਰਸ ਨੇ ਹਜੇ ਤੱਕ ਆਪਦਾ ਕੋਈ ਵੀ ਜਿਹੜਾ ਐਮਪੀ ਦਾ ਉਮੀਦਵਾਰ ਹੈ ਉਹ ਨਾਮ ਅਜੇ ਅਨਾਉਂਸ ਨਹੀਂ ਕੀਤਾ। ਭਾਰਤ ਭੂਸ਼ਣ ਆਸ਼ੂ ਜੀ ਦਾ ਨਾਮ ਜਿਹੜਾ ਹੈ ਉਹ ਚੱਲ ਰਿਹਾ ਹੈ, ਉਹ ਅਸੀਂ ਪਹਿਲਾਂ ਹੀ ਗੱਲ ਜਿਹੜੀ ਹੈ ਉਹ ਕਰ ਚੁੱਕੇ ਹਾਂ। ਲੇਕਿਨ ਕਿਉਂਕਿ ਰਵਨੀਤ ਬਿੱਟੂ ਜਿਹੜੇ ਨੇ ਪਹਿਲਾਂ ਕਾਂਗਰਸ ਸੀਗੇ, ਹੁਣ ਭਾਜਪਾ 'ਚ ਆ ਗਏ ਨੇ, ਇਹ ਕਾਫੀ ਜਿਹੜੇ ਕੰਬੀਨੇਸ਼ਨਸ ਹੈ ਉਸ ਨੂੰ ਚੇਂਜ ਕਰ ਦਿੰਦਾ ਹੈ। ਤੇ ਹੁਣ ਕਿਉਂਕਿ ਰਣਜੀਤ ਸਿੰਘ ਢਿੱਲੋਂ ਡੈਫੀਨਿਟਲੀ, ਦੇਖੋ, ਅਕਾਲੀ ਦਲ ਦੇ ਕੋਲ ਇੱਕ ਸਿੱਖ ਵੋਟ ਥੋੜਾ ਬਹੁਤ ਜਿਹੜਾ ਪੱਕਾ ਉਹਨਾਂ ਦਾ ਹੈਗਾ, ਉਹ ਹਮੇਸ਼ਾ ਉਹਨਾਂ ਨੂੰ ਮਿਲਦਾ ਹੈ। ਤਾਂ ਇਸ ਕਰਕੇ ਹੁਣ ਵੋਟ ਜਿਹੜਾ ਹੈ ਕਿੱਥੇ ਜਾਂਦਾ ਹੈ, ਕਿੱਥੇ ਡਿਵਾਈਡ ਹੁੰਦਾ ਹੈ, ਇਹ ਕਾਫੀ ਜ਼ਿਆਦਾ ਇੰਟਰਸਟਿੰਗ ਹੋਵੇਗਾ, ਵੇਖਣ ਵਾਲੀ ਜਿਹੜੀ ਗੱਲ ਹੈ, ਸਥਿਤੀ ਇਹ ਹੋਵੇਗੀ।
ਤੇ ਜੇ ਭਾਰਤ ਭੂਸ਼ਣ ਆਸ਼ੂ ਕਾਂਗਰਸ ਵੱਲੋਂ ਅਨਾਉਂਸ ਹੋ ਜਾਂਦੇ ਨੇ, ਉਹ ਵੀ ਬਹੁਤ ਸਟਰੋਂਗ ਕੰਟੈਂਡਰ ਹੋ ਜਾਂਦੇ ਨੇ। ਆਮ ਆਦਮੀ ਪਾਰਟੀ ਕਿਉਂਕਿ ਸਰਕਾਰ ਦੇ ਵਿੱਚ ਹੈਗੀ ਹੈ, ਉਹ ਵੈਸੇ ਹੀ ਸਟਰੋਂਗ ਹੈ, ਤਾਂ ਜਿਹੜੀ ਫਾਈਟ ਹੈ, ਹੁਣ ਅਕਾਲੀ ਦਲ ਵੀ ਰੇਸ ਦੇ ਵਿੱਚ ਆ ਗਿਆ ਹੈ, ਤਾਂ ਕਿਤੇ ਨਾ ਕਿਤੇ ਇੱਕ ਦੂਜੇ ਦੀ ਜਿਹੜੀ ਵੋਟ ਕੱਟੇ ਜਾਣਗੇ, ਕਿਉਂਕਿ ਭਾਜਪਾ ਤੇ ਅਕਾਲੀ ਦਲ ਵੱਖਰੇ ਲੜ ਰਹੇ ਨੇ। ਇਸ ਕਰਕੇ ਇਸ ਚੋਣ ਨੂੰ ਬਹੁਤ ਜ਼ਿਆਦਾ ਇੰਟਰਸਟਿੰਗ ਇਹ ਜਿਹੜੀ ਚੀਜ਼ ਹੈ ਉਹ ਬਣਾਉਂਦੀ ਹੈ। ਇਸ ਕਰਕੇ ਵੇਖਣਾ ਹੋਵੇਗਾ ਮਨਿੰਦਰ ਕਿ ਕੌਣ ਇਸ ਵਾਰੀ ਬਾਜ਼ੀ ਮਾਰਦਾ ਹੈ। ਲੁਧਿਆਣੇ ਦਾ ਜਿਹੜਾ ਲੋਕ ਸਭਾ ਦੀ ਚੋਣ ਹੈ, ਇਸ ਵਾਰੀ ਬਹੁਤ ਜ਼ਿਆਦਾ ਰੋਚਕ ਹੋਵੇਗੀ ਤੇ ਵੇਖਣਯੋਗ ਹੋਵੇਗੀ। ਇਹ ਜਿਹੜਾ ਕੰਟੈਸਟ, ਇਹ ਜਿਹੜੀ ਜੰਗ ਹੈ, ਉਹ ਹੋਵੇਗੀ।
ਭਾਜੀ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਵੀ ਕੁਝ ਜਿਹੜੀ ਸਿੱਖਾਂ ਦੀ ਵੋਟ ਜਿਹੜੀ ਆ ਅਕਾਲੀਆਂ ਕੋਲ ਹੈਗੀ ਹੈ, ਕੀ ਸਾਨੂੰ ਜਾਂ ਤੁਹਾਨੂੰ ਇਸ ਤਰ੍ਹਾਂ ਨਹੀਂ ਲੱਗਦਾ ਕਿ ਵੀ ਸਾਨੂੰ ਜਿਹੜਾ ਹਮੇਸ਼ਾ ਧਰਮ ਦੇ ਵਿੱਚ ਵੰਡਿਆ ਜਾਂਦਾ ਵੀ ਸਿੱਖ ਯੂਥ ਹੈ ਜਿਹੜਾ ਅਕਾਲੀ ਕੋਲ ਹੈ ਜਾਂ ਜਿਹੜੀ ਹਿੰਦੂ ਵੋਟ ਹੈ ਉਹ ਬੀਜੇਪੀ ਕੋਲ ਹੈ, ਜਾਂ ਇਸ ਤਰ੍ਹਾਂ ਦੀਆਂ ਆਪਾਂ ਗੱਲਾਂ ਕਰਦੇ ਹਾਂ? ਲੋੜ ਤਾਂ ਸਾਨੂੰ ਇੱਕ ਚੰਗਾ ਚੁਣਨ ਦੀ ਹੈ, ਇਹਨਾਂ ਚੀਜ਼ਾਂ ਤੋਂ ਹਟ ਕੇ ਵੀ ਜੋ ਸਾਡੇ ਵਾਸਤੇ ਕੁਝ ਕਰਨ, ਸਾਡੇ ਬੱਚਿਆਂ ਵਾਸਤੇ ਕੁਝ ਕਰਨ, ਸਾਡੀ ਫੈਮਿਲੀ ਵਾਸਤੇ ਕੁਝ ਕਰਨ ਜਾਂ ਸਾਡੀ ਕੰਮ ਵਾਸਤੇ ਕੁਝ ਕਰਨ। ਕੀ ਅਸੀਂ ਇਹਨਾਂ ਚੀਜ਼ਾਂ 'ਚ ਫਸੇ ਨਹੀਂ ਹੋਏ? ਵੀ ਤੁਹਾਨੂੰ ਕੀ ਲੱਗਦਾ ਇਹਨਾਂ ਚੀਜ਼ਾਂ ਬਾਰੇ?
ਬਹੁਤ ਹੀ ਅੱਛਾ ਸਵਾਲ ਹੈ ਮਨਿੰਦਰ ਤੁਹਾਡਾ, ਬਹੁਤ ਵਧੀਆ ਸਵਾਲ ਹੈ ਇਹ। ਮੈਂ ਕਹਿੰਦਾ ਕਿ ਅੱਜ ਦਾ ਸਭ ਤੋਂ ਇੰਪੋਰਟੈਂਟ ਸਵਾਲ ਹੀ ਇਹੀ ਹੈ ਪੂਰੇ ਲੁਧਿਆਣੇ ਦੇ ਵਿੱਚ ਅਗਰ ਆਪਾਂ ਗੱਲ ਕਰੀਏ, ਪੂਰੇ ਪੰਜਾਬ ਹੀ ਨਹੀਂ, ਪੂਰੇ ਹਿੰਦੁਸਤਾਨ ਦਾ ਸਭ ਤੋਂ ਇੰਪੋਰਟੈਂਟ ਸਵਾਲ ਹੈ। ਦੇਖੋ, ਧਰਮ ਦੇ ਨਾਂ ਤੇ ਪੰਜਾਬ ਨੇ ਤਾਂ ਪ੍ਰੂਫ ਕਰ ਦਿੱਤਾ ਹੈ ਕਿ 80% ਜਿਹੜੇ ਲੋਕ ਨੇ ਉਹ ਧਰਮ ਦੇ ਨਾਂ ਤੇ ਵੋਟ ਨਹੀਂ ਕਰ ਰਹੇ। ਮੈਂ ਕਹੂੰਗਾ 70-80% ਵੋਟ। ਜੇ ਦੇਖੋ, ਆਮ ਆਦਮੀ ਪਾਰਟੀ ਕੀ ਕਹਿ ਕੇ ਆਈ ਹੈ? ਆਮ ਆਦਮੀ ਪਾਰਟੀ ਨੇ ਕੋਈ ਹਿੰਦੂ ਵੋਟਰ, ਸਿੱਖ ਵੋਟਰ, ਕੋਈ ਜਾਤ ਪਾਤ ਦਾ ਕੋਈ ਕਿਸੇ ਨੂੰ ਅਟਰੈਕਟ ਕਰਨ ਲਈ ਤਾਂ ਕੁਝ ਨਹੀਂ ਕੀਤਾ ਸੀਗਾ, ਲੇਕਿਨ people across all religions, Hindu ਹੋਵਨ, ਸਿੱਖ ਹੋਵਨ, ਜਿਹੜੀ ਵੀ ਕਮਿਊਨਿਟੀਜ਼ ਨੇ, ਵੇਰੀਅਸ ਕਾਸਟ ਨੇ, ਉਹਨਾਂ ਨੇ ਆਮ ਆਦਮੀ ਪਾਰਟੀ ਨੂੰ 91 ਸੀਟਾਂ ਦਿੱਤੀਆਂ ਨੇ। ਤਾਂ ਪੰਜਾਬ ਦੇ ਵਿੱਚ ਤਾਂ ਆਪਾਂ ਨਹੀਂ ਕਹਿ ਸਕਦੇ ਕਿ ਲੋਕੀ ਧਰਮ ਦੇ ਨਾਂ ਤੇ ਵੋਟ ਦੇ ਰਹੇ ਨੇ। ਹਾਲਾਂਕਿ ਦੋ ਜਿਹੜੀ ਕਮਿਊਨਿਟੀਜ਼ ਨੇ ਕਾਫੀ ਸਟਰੋਂਗ ਨੇ, ਜਿਵੇਂ ਪੰਜਾਬ ਦੇ ਵਿੱਚ ਇੱਕ ਮੈਜੋਰਿਟੀ ਹੈ, ਇੱਕ ਜਿਹੜੀ ਦੂਜੀ ਕਮਿਊਨਿਟੀ ਹੈ ਉਹ ਬਿਗੇਸਟ ਮਾਈਨੋਰਿਟੀ ਹੈ। ਤੋ ਇਸ ਕਰਕੇ ਪੰਜਾਬ ਦੇ ਵਿੱਚ ਇਹ ਹੈਗਾ, ਲੇਕਿਨ ਪੰਜਾਬ ਦੇ ਜਿਹੜੇ ਲੋਕ ਨੇ ਉਹ ਕੱਟਰ ਨਹੀਂ ਹੈਗੇ, ਇਹ ਪ੍ਰੂਵ ਕਰ ਚੁੱਕੇ ਨੇ। ਲੇਕਿਨ ਅਕਾਲੀ ਦਲ ਦੀ ਵੀ ਆਪਾਂ ਗੱਲ ਕਰੀਏ, ਲੋਕੀ ਉਹਨਾਂ ਦੇ ਕੁਝ ਦਿਨ ਯਾਦ ਕਰਦੇ ਨੇ ਜਦੋਂ ਡਿਵੈਲਪਮੈਂਟ ਹੁੰਦੀ ਸੀਗੀ ਤੇ ਕੁਝ ਜਿਹੜੇ, ਲੇਕਿਨ ਏਜ ਜਿਹੜੀ ਜਿੱਦਾਂ ਜਿੱਦਾਂ ਇਨਸਾਨ ਦੀ ਉਮਰ ਵੱਧ ਜਾਂਦੀ ਹੈ ਨਾ, ਉਹ ਕਈ ਵਾਰੀ ਜਿਹੜੇ ਸਾਡੇ ਬਜ਼ੁਰਗ ਹੁੰਦੇ ਨੇ, ਉਹ ਜਿੱਦਾਂ ਆਪਾਂ ਕਹਿੰਦੇ ਆ ਕਿ ਉਹ ਕੱਟਰ ਅਕਾਲੀ ਨੇ ਜਾਂ ਕੱਟਰ ਭਾਜਪਾ ਦੇ ਨੇ ਜਾਂ ਕੱਟਰ ਕਾਂਗਰਸੀ ਨੇ, ਜਾਂ ਹੁਣ ਆਪ ਦਾ ਤਾਂ ਕੱਟਰ ਆਪਾਂ ਨਹੀਂ ਕਹਿ ਸਕਦੇ, ਆਪ ਤਾਂ 10 ਸਾਲ ਪੁਰਾਣੀ ਪਾਰਟੀ ਹੈ।
ਸੋ ਜਿਹੜੇ ਯੂਥ ਹੈ, ਉਹ ਤਾਂ ਡੈਫੀਨਿਟਲੀ ਇਹਨਾਂ ਚੀਜ਼ਾਂ ਨੂੰ ਨਹੀਂ ਦੇਖਦਾ, ਉਹ ਕੈਂਡੀਡੇਟ ਵੱਲ ਜਾਂਦਾ, ਜੋ ਕਿ ਪੰਜਾਬ ਨੇ ਸਿੱਧ ਕਰ ਦਿੱਤਾ। ਲੇਕਿਨ ਜਿਹੜੇ ਬਜ਼ੁਰਗ ਨੇ, ਉਹਨਾਂ ਦੇ ਵਿੱਚ ਕੁਝ ਲੋਕ ਹੁੰਦੇ ਨੇ ਜੋ ਪਾਰਟੀ ਨਾਲ ਅਫੀਲੀਏਟਡ ਹੁੰਦੇ ਨੇ। ਤਾਂ ਮੇਰਾ ਅਕਾਲੀ ਵੋਟ ਦਾ ਕਹਿਣ ਦਾ ਭਾਵ ਇਹ ਹੈ ਕਿ ਕਈ ਲੋਕੀ ਕੱਟੜ ਅਕਾਲੀ ਹੁੰਦੇ ਨੇ, ਜਿਹੜੇ ਕਹਿੰਦੇ ਅਸੀਂ ਅਕਾਲੀ ਦਲ ਨੂੰ ਹੀ ਵੋਟ ਦੇਣਾ। ਤਾਂ ਅਕਾਲੀ ਦਲ not only ਜਿਹੜੇ ਸਪੋਰਟਰ ਜਿਹੜੇ ਉਹ ਹੈਗੇ ਨੇ, ਉਸ ਤੋਂ ਇਲਾਵਾ ਕਈ ਲੋਕੀ ਉਹਨਾਂ ਦੀ ਡਿਵੈਲਪਮੈਂਟ ਨੂੰ ਬੜਾ ਯਾਦ ਕਰਦੇ ਨੇ ਕਿ ਅਕਾਲੀ ਦਲ ਵੇਲੇ ਸੜਕਾਂ ਵਧੀਆ ਬਣੀਆਂ, ਅਕਾਲੀ ਦਲ ਵੇਲੇ ਆਹ ਕੰਮ ਵਧੀਆ ਹੋਏ। ਸੋ ਡਿਵੈਲਪਮੈਂਟ ਦੇ ਨਾਂ ਤੇ ਵੀ ਉੱਥੇ ਵੋਟ ਹੈਗਾ, it's not only ਕਿ ਪੰਥਿਕ ਵੋਟ ਹੈ। ਸੋ ਜੇ ਉਹ ਕੰਬੀਨੇਸ਼ਨ ਅਕਾਲੀ ਦਲ ਕਿਤੇ ਨਾ ਕਿਤੇ, ਕਿਉਂਕਿ ਕਾਫੀ ਪਾਰਟੀਆਂ ਦੇ ਵਿੱਚ ਜਿਹੜਾ ਵੋਟ ਹੈ ਉਹ ਵੰਡਿਆ ਜਾਣਾ ਹੈ, ਤਾਂ ਕਿਹੜੀ ਪਾਰਟੀ ਉੱਭਰ ਕੇ ਅੱਗੇ ਆ ਜਾਏਗੀ, ਕੁਝ ਨਹੀਂ ਪਤਾ। ਤੇ ਆਮ ਆਦਮੀ ਪਾਰਟੀ ਕਿਉਂਕਿ ਸਰਕਾਰ ਦੇ ਵਿੱਚ ਹੈਗੀ ਹੈ ਤੇ ਜਿਹੜਾ ਕੈਂਡੀਡੇਟਸ ਦੇ ਉੱਪਰ ਚਰਚਾ ਹੋ ਸਕਦੀ ਹੈ, ਲੇਕਿਨ ਅਗਰ ਆਪਾਂ ਸਿਰਫ ਪਾਰਟੀ ਤੇ ਜਾਈਏ ਤਾਂ ਪਾਰਟੀਆਂ, ਚਾਰੋਂ ਪਾਰਟੀਆਂ ਜਿਹੜੀਆਂ ਹੈਗੀਆਂ ਨੇ ਇਸ ਸਮੇਂ, ਭਾਜਪਾ ਵੀ ਉੱਭਰ ਰਹੀ ਹੈ, ਕਾਂਗਰਸ ਪਹਿਲਾਂ ਹੀ ਸਟਰੋਂਗ ਸੀਗੀ, ਆਮ ਆਦਮੀ ਪਾਰਟੀ ਨਵਾਂ ਆਈ ਹੈ, ਅਕਾਲੀ ਦਲ ਦਾ ਜਿਵੇਂ ਤੁਹਾਨੂੰ ਕਿਹਾ ਕੁਝ ਲੋਕੀ ਯਾਦ ਕਰਦੇ ਨੇ ਉਹਨਾਂ ਦੀ ਡਿਵੈਲਪਮੈਂਟ ਨੂੰ। ਸੋ ਪਾਰਟੀਆਂ ਦੇ ਪੱਖੋਂ ਤਾਂ ਸਾਰੀ ਪਾਰਟੀਆਂ ਜਿਹੜੀਆਂ ਨੇ ਉਹ ਆਪਦਾ ਇੱਕ ਬੇਸ ਉਹਨਾਂ ਦਾ ਹੈਗਾ, ਉਹਨਾਂ ਨੇ ਲੈ ਕੇ ਜਾਣਾ ਹੀ ਹੈ। ਹੁਣ ਆਂਦੀ ਗੱਲ ਕੈਂਡੀਡੇਟ ਤੇ। ਸੋ ਕੈਂਡੀਡੇਟ ਕਿੱਦਾਂ ਦੇ ਹੋਣਗੇ, ਇਹ 'ਤੇ ਵੀ ਬਹੁਤ ਜ਼ਿਆਦਾ ਡਿਪੈਂਡ ਕਰਦਾ। ਸੋ ਹੁਣ ਜਿਹੜੇ ਕੈਂਡੀਡੇਟ ਅਨਾਉਂਸ ਹੋਏ ਨੇ, ਉਹਨਾਂ ਦੀ ਆਪਣੀ ਵੀ ਪਕੜ ਹੁੰਦੀ ਹੈ ਤੇ ਉਹ ਵੀ ਜਿਹੜਾ ਹੈ 2, 4, 5% ਵੋਟ ਨੂੰ ਸਵਿੰਗ ਕਰ ਸਕਦਾ।
ਜਿਸ ਤਰ੍ਹਾਂ ਭਾਜੀ ਤੁਸੀਂ ਗੱਲ ਕੀਤੀ ਡਿਵੈਲਪਮੈਂਟ ਦੀ, ਪਿਛਲੇ ਕਈ ਸਮਿਆਂ ਤੋਂ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਕਾਫੀ ਜਿਹੜੀ ਹੈ ਡਿਵੈਲਪਮੈਂਟ ਹੋਈ ਹੈ। ਕੀ ਲੱਗਦਾ ਵੀ ਆਉਣ ਵਾਲੀਆਂ ਸਰਕਾਰਾਂ ਜਾਂ ਇਸ ਵੇਲੇ ਮੌਜੂਦਾ ਸਰਕਾਰ, ਕਿ ਲੱਗਦਾ ਵੀ ਉਨੀ ਤਰੱਕੀ ਜਾਂ ਉਨੀ ਡਿਵੈਲਪਮੈਂਟ ਹੋਰ ਹੋਏਗੀ?
ਮਨਿੰਦਰ, ਪੰਜਾਬ ਦੀ ਅਗਰ ਮੈਂ ਗੱਲ ਕਰਾਂ, ਦੇਖੋ, ਡਿਵੈਲਪਮੈਂਟ ਵਾਈਜ਼ ਪੰਜਾਬ ਇਨਫਰਾਸਟ੍ਰਕਚਰ ਦੇ ਵਿੱਚ ਹਮੇਸ਼ਾ ਅੱਗੇ ਰਿਹਾ। ਪੰਜਾਬ ਦੀ ਪਿੰਡਾਂ ਦੇ ਵਿੱਚ ਜੋ ਸੜਕਾਂ ਬਣੀਆਂ, ਤੁਸੀਂ ਯੂਪੀ ਬਿਹਾਰ ਦੇ ਪਿੰਡਾਂ ਜਾ ਕੇ, ਮੈਂ ਤਾਂ ਗਿਆ ਤੇ ਉੱਥੇ ਪਿੰਡਾਂ ਦੀ ਸੜਕਾਂ ਦਾ ਬਹੁਤ ਮਾੜਾ ਹਾਲ ਹੈ। ਜੋ ਸੜਕਾਂ ਤੁਹਾਨੂੰ ਪੰਜਾਬ ਦੇ ਵਿੱਚ ਦਿਸਣਗੀਆਂ, ਉਹ ਤੁਹਾਨੂੰ ਪੂਰੇ ਹਿੰਦੁਸਤਾਨ ਦੇ ਵਿੱਚ ਪਿੰਡਾਂ ਦੇ ਵਿੱਚ ਨਹੀਂ ਦਿਸਣਗੀਆਂ। ਸ਼ਹਿਰੀ ਇਨਫਰਾਸਟ੍ਰਕਚਰ ਵੀ ਜਿਹੜਾ ਪੰਜਾਬ ਦਾ ਹੈਗਾ, ਉਹ ਟੌਪ ਨੌਚ ਹੈ। ਹੁਣ ਤੁਸੀਂ ਜੀਟੀ ਰੋਡ ਜਿਹੜਾ ਦੇਖਦੇ ਹੋ, NH 1 ਜਿਹੜਾ ਪਹਿਲਾਂ ਹੁੰਦਾ ਸੀ, I think ਹੁਣ ਉਹਨੂੰ NH 44 ਕਹਿਣ ਲੱਗ ਗਿਆ। NH 1 ਹੋਵੇ, ਹੁਣ ਜਿਹੜਾ ਜੰਮੂ ਕਟਰਾ ਹਾਈਵੇ ਬਣ ਰਿਹਾ, ਉਹ ਵੀ ਇੱਥੋਂ ਆ ਰਿਹਾ। ਸੋ ਇਨਫਰਾਸਟ੍ਰਕਚਰ ਟੌਪ ਨੌਚ ਪੰਜਾਬ ਦੇ ਵਿੱਚ ਰਿਹਾ, ਪਰ ਪੰਜਾਬ ਦੇ ਵਿੱਚ ਹਮੇਸ਼ਾ ਪ੍ਰੋਬਲਮ ਕੀ ਆਈ ਹੈ ਕਿ ਜਿਹੜਾ ਨਵਾਂ IT sector ਹੈ, ਨਵਾਂ ਕਾਰਪੋਰੇਟ ਸੈਕਟਰ ਹੈ, ਉਹ ਪੰਜਾਬ ਦੇ ਵਿੱਚ ਨਾ ਆਇਆ ਜਾਂ ਨਾ ਦੇ ਬਰਾਬਰ ਆਇਆ, ਬਹੁਤ ਥੋੜਾ ਮਾਤਰਾ ਦੇ ਵਿੱਚ ਆਇਆ। ਪੰਜਾਬ ਦੇ ਵਿੱਚ ਲੈ ਦੇ ਕੇ ਲੁਧਿਆਣਾ ਹੀ ਆ ਜੋ ਇੱਕ ਇੰਪਲੋਇਮੈਂਟ ਜਨਰੇਟ ਕਰਦਾ, ਤੇ ਲੁਧਿਆਣੇ ਦੇ ਵਿੱਚ ਵੀ ਟ੍ਰੈਡੀਸ਼ਨਲ ਇੰਡਸਟਰੀ ਹੈ। ਸੋ ਨਵੀਂ ਇੰਡਸਟਰੀ ਜਿਹੜੀ ਹੈ, ਨਵਾਂ ਕਾਰਪੋਰੇਟ ਸੈਕਟਰ ਹੈ, ਜਿਵੇਂ ਗੁੜਗਾਉਂ ਹੈ, ਉੱਦਾਂ ਦਾ ਕੁਝ ਵੀ ਪੰਜਾਬ ਦੇ ਵਿੱਚ ਨਹੀਂ ਚੀਜ਼ ਆਈ, ਜਾਂ ਬੈਂਗਲੌਰ ਹੈ, ਪੂਨਾ ਹੈ, ਹੈਦਰਾਬਾਦ ਹੈ, ਇੱਦਾਂ ਦਾ ਕੋਈ ਵੀ ਲੁਧਿਆਣੇ ਦੇ ਵਿੱਚ ਮੰਨ ਲਓ AI ਦਾ, IT ਦਾ, ਜਾਂ ਪੰਜਾਬ ਦੇ ਵਿੱਚ ਜਿਵੇਂ ਮੋਹਾਲੀ ਦੇ ਵਿੱਚ ਥੋੜ੍ਹਾ ਬਹੁਤ ਨਾਮ ਦਾ ਆਇਆ ਸੀਗਾ, ਪਰ that is ਊਂਠ ਦੇ ਮੂੰਹ ਦੇ ਵਿੱਚ ਜੀਰੇ ਵਰਗਾ।
ਸੋ ਉਹ ਕਮੀ ਹੈ ਪੰਜਾਬ ਦੇ ਵਿੱਚ। ਪਬਲਿਕ ਸਪੈਂਡਿੰਗ, ਇਨਫਰਾਸਟ੍ਰਕਚਰ ਤੇ ਸਪੈਂਡਿੰਗ ਹੋਈ ਹੈ, ਪਰ ਇੰਡਸਟਰੀ, IT, AI, ਨਵੀਆਂ ਚੀਜ਼ਾਂ, ਇਨੋਵੇਸ਼ਨ ਉਹ ਹੋਈਆਂ ਨੇ ਘੱਟ ਤੇ ਇਸ ਕਰਕੇ ਪੰਜਾਬ ਪਿੱਛੇ ਚਲਾ ਗਿਆ। ਤੇ ਹੁਣ ਕਿਉਂਕਿ ਲੋਕੀ ਵੀ, ਬ੍ਰੇਨ ਡਰੇਨ ਵੀ ਕਾਫੀ ਹੋਇਆ ਆਈਲਟਸ ਕਰਕੇ, ਸਾਰਾ ਜਿਹੜਾ ਇੰਟੈਲੀਜੈਂਟ ਲੋਕ ਨੇ ਬਾਹਰ ਚਲੇ ਗਏ ਕਿਉਂਕਿ ਜੌਬਸ ਨਹੀਂ ਸੀਗੀਆਂ। ਸੋ ਇੱਕ ਸਰਕਲ ਜਿਹਾ ਬਣ ਜਾਂਦਾ ਹੈ, ਲੋਕੀ ਚਲੇ ਜਾਂਦੇ ਕਿਉਂਕਿ ਜੌਬਸ ਨਹੀਂ, ਜੌਬਸ ਨਹੀਂ ਕਿਉਂਕਿ ਇੰਟੈਲੀਜੈਂਟ ਲੋਕੀ ਨਹੀਂ। So it is a vicious circle. ਇਸ ਵਿਸ਼ੀਅਸ ਸਰਕਲ ਨੂੰ ਆਮ ਆਦਮੀ ਪਾਰਟੀ ਨੇ ਬੜੇ ਦਾਅਵੇ ਕੀਤੇ ਕਿ ਉਹ ਤੋੜਨਗੇ, ਠੀਕ ਹੈ, ਕੁਝ ਨਵਾਂ ਲੈ ਕੇ ਆਉਣਗੇ। ਬੜੇ ਸਮਿਟ ਉਹਨਾਂ ਨੇ ਕੀਤੇ ਨੇ। ਲੁਧਿਆਣੇ ਦੇ ਵਿੱਚ ਟਾਟਾ ਦਾ ਪਲਾਂਟ ਵੀ ਖੋਲ੍ਹਿਆ ਗਿਆ। ਟ੍ਰੈਡੀਸ਼ਨਲ ਇੰਡਸਟਰੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਹੋਰ ਵੀ ਉਪਰਾਲੇ ਕੀਤੇ ਜਾ ਰਹੇ ਨੇ, ਪਰ ਵੇਖਣਾ ਹੋਵੇਗਾ ਇਹਨਾਂ ਦਾ ਜੋ ਰਿਜ਼ਲਟ ਹੈ ਉਹ 4-5 ਸਾਲ ਬਾਅਦ ਆਉਂਦਾ ਹੈ। ਹਜੇ 2 ਸਾਲ ਹੋਏ ਨੇ, so it's too early to judge. ਮੈਂ ਤਾਂ ਅਜੇ 2-3 ਸਾਲ ਬਾਅਦ ਹੀ ਜਿਹੜਾ ਹੈ ਜਜਮੈਂਟ ਜਿਹੜੀ ਹੈ ਉਹਦੀ ਆਏਗੀ, ਕਿਆ ਪੰਜਾਬ ਵਾਪਸ ਲੀਹ ਤੇ ਆਉਂਦਾ ਹੈ ਜਾਂ ਫਿਰ ਪੰਜਾਬ ਇੱਕ ਜੌਬਲੈਸ ਸਟੇਟ ਬਣ ਕੇ ਰਹਿ ਜਾਂਦਾ।
ਜਿਵੇਂ ਭਾਜੀ ਪਿਛਲੇ ਸਮੇਂ ਦੇ ਵਿੱਚ ਆਪਾਂ ਦੇਖਿਆ ਸਰਕਾਰਾਂ ਵੱਲੋਂ ਜਾਂ ਕਹਿ ਲਓ ਵੀ ਜਿਵੇਂ ਇੱਕ ਮੰਡੀ ਗੋਬਿੰਦਗੜ੍ਹ ਦੀ ਗੱਲ ਕਰੀਏ, ਫੈਕਟਰੀ ਦੇ ਮਾਮਲੇ ਦੇ ਵਿੱਚ ਬਹੁਤ ਮਤਲਬ ਟੋਪ ਨੋਚ ਜਾਂ ਕਹਿ ਲਓ ਵੀ ਬਹੁਤ ਵਧੀਆ ਜਿਹੜੀ ਫੈਕਟਰੀਜ਼ ਜਿਹੜੀਆਂ ਸੀਗੀਆਂ ਮੰਡੀ ਗੋਬਿੰਦਗੜ੍ਹ ਦੇ ਵਿੱਚ ਸੀ। ਕੀ ਲੱਗਦਾ ਵੀ ਜਿਹੜੀਆਂ ਉਹਦੇ ਵਿੱਚੋਂ ਕੁਝ ਫੈਕਟਰੀਜ਼ ਜਿਹੜੀਆਂ ਬੰਦ ਹੋ ਗਈਆਂ, ਦੁਬਾਰਾ ਚੱਲ ਪਾਉਣਗੀਆਂ?
ਇਹ ਤਾਂ ਦੇਖੋ ਪੋਲਿਊਸ਼ਨ ਦੇ ਕਰਕੇ ਜਾਂ ਜੋ ਵੀ ਰੀਜ਼ਨਸ ਇਹਦੇ ਬਣੇ, ਇਹਦੇ ਮਲਟੀਪਲ ਰੀਜ਼ਨਸ, ਇੱਕ ਤਾਂ ਕੰਮ ਘਟਿਆ ਸੀਗਾ, ਕੁਝ ਪੋਲਿਊਸ਼ਨ ਨੋਰਮਸ ਨਹੀਂ ਫੋਲੋ ਹੋ ਰਹੇ ਹੋਣੇ, ਮਲਟੀਪਲ ਰੀਜ਼ਨਸ ਕਰਕੇ ਇਹ ਚੀਜ਼ਾਂ ਹੋਈਆਂ ਸੀਗੀਆਂ। ਹੁਣ ਇਹ ਨਾ ਕਿ ਸਿਰਫ ਸਰਕਾਰ ਦੇ ਉੱਪਰ ਡਿਪੈਂਡ ਕਰਦਾ, ਇਹ ਉਹਨਾਂ ਬਿਜ਼ਨਸ ਹਾਊਸਿਸ ਤੇ ਵੀ ਡਿਪੈਂਡ ਕਰਦਾ। ਜੇ ਉਹ ਫੈਕਟਰੀਜ਼ ਨਹੀਂ ਖੁੱਲਦੀਆਂ, ਕੁਝ ਨਵੀਆਂ ਖੁੱਲ ਪਾਉਂਦੀਆਂ ਨੇ ਜਾਂ ਫਿਰ ਉਹਨਾਂ ਨੂੰ ਕਿੱਦਾਂ ਰਿਵਾਈਵ ਕੀਤਾ ਜਾਂਦਾ ਹੈ। ਬਿਜ਼ਨਸਮੈਨ ਨੂੰ ਪੰਜਾਬ ਦੇ ਵਿੱਚ ਸਬਸਿਡੀ ਦੀ ਲੋੜ ਹੈ, ਕਿਉਂਕਿ ਨਾਲ ਦੇ ਜਿਹੜੇ ਸੂਬੇ ਨੇ, ਜਿਵੇਂ ਹਿਮਾਚਲ ਹੋ ਗਿਆ, ਉੱਥੇ ਬੱਦੀ, ਉੱਥੇ ਬਹੁਤ ਵੱਡੀ ਸਬਸਿਡੀ ਹੈ, ਠੀਕ ਹੈ। ਮੱਧ ਪ੍ਰਦੇਸ਼ ਦੇ ਵਿੱਚ ਵੀ ਪੰਜਾਬ ਤੋਂ ਕਾਫੀ ਗਏ ਸੀ, ਬਿਹਾਰ, ਯੂਪੀ ਦੇ ਵਿੱਚ ਵੀ, ਕਿਉਂਕਿ ਉਹਨਾਂ ਸੂਬਿਆਂ ਦੇ ਵਿੱਚ ਅਟਰੈਕਟਿਵ ਸਬਸਿਡੀਜ਼ ਜਾਂ ਇਨਸੈਂਟਿਵਸ ਬਿਜ਼ਨਸਮੈਨ ਨੂੰ ਦਿੱਤੇ ਜਾ ਰਹੇ ਸੀ। ਪੰਜਾਬ ਦੇ ਵਿੱਚ ਹੁਣ ਸਰਕਾਰ ਦਾਅਵੇ ਤਾਂ ਵੱਡੇ ਕਰ ਰਹੀ ਹੈ, ਪਰ ਗਰਾਊਂਡ ਤੇ ਕਿਆ ਸਿਚੁਏਸ਼ਨ ਬਣੇਗੀ ਉਹ 2-3 ਸਾਲ ਬਾਅਦ ਹੀ ਸਾਨੂੰ ਸਮਝ ਆਵੇਗਾ। ਤੇ ਬਿਜ਼ਨਸਮੈਨ ਜਿਹੜੇ ਨੇ ਉਹ ਹੋਪਫੁਲੀ ਪੰਜਾਬ ਲਈ ਜੇ ਪੋਜ਼ਿਟਿਵ ਰਹਿੰਦੇ ਨੇ, ਕੁਝ 2-3 ਸਾਲਾਂ 'ਚ ਦਿਸਿਆ ਅਗਰ, ਤਾਂ Punjab can come back on the track. ਬਾਕੀ ਇਨਫਰਾਸਟ੍ਰਕਚਰ ਬਹੁਤ ਜ਼ਰੂਰੀ ਹੈ, ਜਿਵੇਂ ਲੁਧਿਆਣੇ ਦਾ ਏਅਰਪੋਰਟ ਚੱਲਣਾ ਬਹੁਤ ਜ਼ਰੂਰੀ ਹੈ ਸੈਂਟਰ ਦੇ ਵਿੱਚ ਹੋ ਕੇ। ਇਹਦੇ ਨਾਲ ਵੀ ਜਿਹੜੀ ਡਿਵੈਲਪਮੈਂਟ, ਤਰੱਕੀ, ਕਾਰਪੋਰੇਟਸ, ਇਹ ਸਾਰੀਆਂ ਚੀਜ਼ਾਂ ਉੱਥੇ ਆ ਸਕਦੀਆਂ ਨੇ। ਸੋ ਆਲਰੇਡੀ ਹੁਣ ਪੰਜਾਬ ਦੇ ਵਿੱਚ ਫੰਕਸ਼ਨਲ 2-3 ਏਅਰਪੋਰਟ ਹੋ ਚੁੱਕੇ ਨੇ।
ਸੜਕ ਮਾਰਗ ਵੀ ਜਿਹੜੇ ਵਧੀਆ ਬਣ ਰਹੇ ਨੇ ਐਂਡ ਜੇ ਮਾਹੌਲ ਪੰਜਾਬ ਦਾ ਵਧੀਆ ਰਹਿੰਦਾ, so Punjab can make a comeback. Punjab ਨੇ ਹਮੇਸ਼ਾ ਜਿਹੜੀ ਹੈ ਵਾਪਸੀ ਹਮੇਸ਼ਾ ਕੀਤੀ ਹੈ। ਪੰਜਾਬ ਨੇ ਬੜੇ ਬੜੇ ਦੌਰ ਦੇਖੇ ਨੇ, ਉੱਥੋਂ ਵੀ ਵਾਪਸੀ ਕੀਤੀ ਹੈ, ਸੋ ਇੱਥੋਂ ਵੀ ਜਿਹੜੀ ਵਾਪਸੀ ਹੈ ਪੰਜਾਬ ਦੀ ਹੋ ਸਕਦੀ ਹੈ।
ਅੱਜ ਦੀ ਚਰਚਾ ਲਈ ਮਨੀਸ਼ ਜੀ ਬਹੁਤ ਬਹੁਤ ਧੰਨਵਾਦ। ਦੇਖਦੇ ਰਹੋ Ludhiana Post.